ਆਹ ਦੇਖੋ, ਸਵੇਰ ਦਾ 1:55 ਦਾ ਸਮਾਂ ਹੋਇਆ। ਕੀ ਕੰਮ ਕਰਦਾ? ਬੈਠ ਕੇ ਖੜਾ ਹੋ। ਪੱਤਰਕਾਰ ਆ ਮੈਂ, ਜਵਾਬ ਦੇ ਇੱਧਰ, ਫਿਰ ਐਵੇਂ ਪ੍ਰਸ਼ਾਸਨ ਬੁਲਾਉਣਾ ਪਊਗਾ ਉਰੇ।
ਮਾਛੀਵਾੜਾ ਬੁਲਾ ਲਓ, ਕੋਈ ਗੱਲ ਨਹੀਂ। ਮੈਂ ਉਹੀ ਕਰੇ ਘੁਮਿਆਰ ਆ ਮੈਂ।
ਘੁਮਿਆਰ ਤਾਂ ਜਾਤ ਹੁੰਦੀ ਆ, ਗੋਤ ਕੀ ਆ ਤੇਰਾ ਹੁਣੇ ਪਤਾ ਲੱਗ ਜੂ ਪੰਜਾਬੀ ਆ ਕੀ ਆ ਤੂੰ।
ਮੈਂ ਘੁਮਿਆਰ ਆ ਕਹਿ ਤੇ ਰਿਹਾ ਤੈਨੂੰ।
ਘੁਮਿਆਰ ਤਾਂ ਜਾਤ ਆ, ਘੁਮਿਆਰ ਤਾਂ ਜਾਤ ਹੁੰਦੀ ਆ, ਗੋਤ ਕੀ ਆ?
ਹੈਂ?
ਗੋਤ ਕੀ ਆ? ਯਾਦਵ ਆ, ਸਾਹਨੀ ਆ, ਕੀ ਆ?
ਕੁਛ ਨਹੀਂ ਹੈਗਾ। ਸਾਡੇ ਕੋਲ ਸਭ ਕੁਝ ਹੈਗਾ, ਕਹਿ ਰਹੇ ਨੇ।
ਦਿਖਾ ਫਿਰ, ਦਿਖਾ ਕਿੱਥੇ ਆ ਸਭ ਕੁਝ। ਇਹ ਸੰਗਤ ਜਾਂਦੀ ਆ ਵਿਚਾਲੇ, ਹਿੱਲਦਾ ਵੀ ਨਹੀਂ ਸੀ, ਬਹੁਤ ਔਖਾ ਠਾਲਿਆ ਗਿਆ ਜੀ, ਨਸ਼ੇ ਕਰਕੇ ਉਰੇ ਪਿਆ ਜੀ ਇਹ ਵਿਚਾਲੇ। ਸਾਲੇ ਨਸ਼ੇ ਕਰਦੇ ਘਰੇ ਜਾ ਕੇ ਪਿਆ ਕਰੋ, ਉਰੇ ਤੈਨੂੰ ਗੁਰੂ ਘਰ ਵਾਲਾ ਰਾਹ ਹੀ ਦਿਖਦਾ।
ਬਾਲ ਬੱਚੇ ਦਾ ਨੂੰ ਘਰ
ਮੈਂ ਕੰਮ ਤੋਂ ਆਇਆ।
11 ਵਜੇ ਦਾ ਜੀ ਸੜਕ ਦੇ ਵਿਚਾਲੇ ਕਿਹੜਾ ਕੰਮ ਕਰਕੇ, ਤੁਸੀਂ ਵੀ ਹਮਾਇਤ ਨਾ ਕਰੋ, ਇਹ ਬਹੁਤ ਗਲਤ ਕਰ ਰਹੇ ਨੇ, ਬਹੁਤ ਖਤਰਾ punjab ਲਈ ਇਹ।
ਜਾਣਾ। ਨਹੀਂ, ਮੈਂ ਨਹੀਂ ਕਰਦਾ, ਨਹੀਂ ਹਮਾਇਤ ਨਹੀਂ।
punjab ਦਾ, ਮੈਂ punjab ਦਾ ਰਹਿਣਾ ਬੈਠਾ।
ਪਿੱਛੋਂ ਕਿੱਥੇ ਦਾ, ਸਟੇਟ ਕਿਹੜੀ ਆ ਤੇਰੀ? ਯੂਪੀ ਦਾ, ਬਿਹਾਰ ਦਾ? ਹੁਣ punjab ਦੀਆਂ ਜਾਤਾਂ ਨੂੰ ਵੀ ਟਾਰਗੇਟ ਕਰਨ ਲੱਗ ਗਏ, ਪੰਜਾਬੀਆਂ ਨੂੰ ਵੀ। ਤਾਂ ਆ ਵੀ ਅਗਲੇ ਗੱਲ punjabi ਤੇ ਆਵੇ ਵੀ punjabi ਪਿਆ ਸ਼ਰਾਬੀ। ਹੁਣ ਅਖੀਰ 'ਚ ਆ ਕੇ ਮੰਨਿਆ, ਉਹ ਵੀ ਅੰਕਲ ਉਰੋਂ ਆਏ ਨੇ, ਉਹ ਜਾਣਦੇ ਸੀਗੇ, ਉਹਨਾਂ ਦੱਸਿਆ, ਕਹਿੰਦੇ punjabi ਨਹੀਂ ਹੈਗਾ, ਫੇਰ ਮੰਨਿਆ, ਕਹਿੰਦਾ ਹਾਂ ਮੈਂ ਬਿਹਾਰ ਤੋਂ ਆ। ਜਦ ਐਂ ਕਹੀ ਗਿਆ punjabi ਆ, ਮੈਂ ਤਾਂ ਘੁਮਿਆਰ ਆ। ਮੈਂ ਗੋਤ ਤਾਂ ਦੱਸ, ਮੈਨੂੰ ਪਤਾ ਸੀ ਵੀ ਇੱਥੋਂ ਹੀ ਪਤਾ ਲੱਗ ਜਾਣਾ ਵੀ ਘੁਮਿਆਰ ਤਾਂ ਕਿਸੇ ਤੋਂ ਸੁਣ ਲਿਆ ਇਹਨੇ ਵੀ punjab ਦੀ ਜਾਤ ਹੁੰਦੀ ਹੈ ਘੁਮਿਆਰ, ਇਹਨੂੰ ਗੋਤ ਨਹੀਂ ਪਤਾ ਵੀ punjab ਦੇ ਕਿਹੜੇ ਹੁੰਦੇ ਨੇ। ਮੈਂ ਗੋਤ ਦੱਸ ਦੇ ਫਿਰ ਤੇਰਾ।
ਰਾਤ ਦਾ ਫਿਰ ਤੂੰ ਔਖਾ ਬੋਲਦਾ, ਜੇ ਤੈਨੂੰ ਮਾੜਾ ਕੀ ਮਾੜਾ ਕਹਿਤਾ ਤੈਨੂੰ, ਦੱਸ ਮੈਨੂੰ ਕੀ ਮਾੜਾ ਕਹਿਤਾ?
ਨਹੀਂ, ਜੇ ਮਾਰਨ ਨਹੀਂ ਗਿਆ ਮੈਂ ਤਾਂ ਉਹ ਖਾਧੀ ਪੀਤੀ ਸੀ।
ਨਹੀਂ, ਸ਼ਰਾਬ ਪੀਤੀ ਹੋਈ ਆ ਭੈਣ ਚੋਦ, ਤੈਨੂੰ ਮੈਂ ਛੱਡ ਕੇ ਗਿਆ ਇੱਥੇ।
ਖਾਧੀ।
ਆਹ ਕੌਣ ਪਿਆ?
पता नहीं जी ये कौन है।
ਕਦੋਂ ਰਾਤ ਦਾ ਪਿਆ?
हाँ जी, तो रात उठता ही नहीं।
ਹੈਲੋ, ਕਿਆ ਹੋ ਗਿਆ ਇੱਥੇ ਪਿਆ? ਇਹ ਰਾਤ ਦਾ ਹੀ ਇੱਦਾਂ ਪਿਆ ਇੱਥੇ?
हाँ, रात ही 11 बजे आया था जी, 11 बजे से अभी तक ये इतना ही पे।
ਇੱਦਾਂ ਹੀ ਪਿਆ ਹੈ। ਇੰਨਾ ਨਸ਼ਾ ਚੜਿਆ। ਓ ਹੈਲੋ, ਆਹ ਦੇਖੋ, ਸਵੇਰ ਦਾ 1:55 ਦਾ ਸਮਾਂ ਹੋਇਆ।
ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਦੀ ਅਪਾਰ ਸਫਲਤਾ ਚੱਲ ਰਹੀ ਆ। ਨਸ਼ਿਆਂ ਵਿਰੁੱਧ ਯੁੱਧ ਦੀ। ਇਹ ਬੰਦਾ ਪਿਆ। ਹੈਲੋ, ਓ ਹੈਲੋ, ਕੌਣ ਆ ਤੂੰ?
ਹਾਂ।
ਕੌਣ ਆ ਤੂੰ?
ਮਨੋਜ।
ਹੈਂ? ਕੀ ਨਾਮ ਆ ਤੇਰਾ?
ਮਨੋਜ।
ਕਿੱਥੋਂ ਆਇਆ?
ਮਾਛੀਵਾੜੇ ਤੋਂ।
ਕੀ ਕੰਮ ਕਰਦਾ? ਬੈਠ ਕੇ ਖੜਾ ਹੋ।
ਹਲਵਾਈ ਦਾ।
ਉਰੇ ਕਾਹਦੇ ਵਾਸਤੇ ਪਿਆ?
ਉਰੇ ਆਏ ਸੀ, ਬੁਲਾਇਆ ਸੀ ਯਾਰ।
ਨਹੀਂ ਬੁਲਾਇਆ ਸੀ, ਫਿਰ ਐ ਸੜਕ ਦੇ ਵਿਚਾਲੇ ਪੈਂਦਾ ਹੁੰਦਾ ਬੰਦਾ? ਨਸ਼ਾ ਕੀਤਾ ਹੋਇਆ ਤੈਂ?
ਨਹੀਂ।
ਕੀ ਕੀਤਾ? ਸ਼ਰਾਬ ਪੀਤੀ ਆ? ਕੀ ਕੀਤਾ? ਹਾਂ।
ਬੁਲਾਇਆ ਸੀਗਾ।
ਨਹੀਂ ਬੁਲਾਇਆ ਸੀ, ਫਿਰ ਉਰੇ ਸੜਕ ਦੇ ਵਿਚਾਲੇ ਥੋੜ੍ਹੀ ਪੈ ਜਾਊਗਾ। ਤੂੰ ਕੱਲ੍ਹ 11 ਵਜੇ ਦਾ ਪਿਆ ਉਰੇ ਹੀ। ਐ ਉਰੇ ਸੜਕ ਤੇ ਕਿਹੜਾ ਪੈ ਜਾਊਗਾ? ਲੈ ਆਹ ਸੜਕ ਵਿਚਾਲੇ, ਸੜਕ ਦੇ ਚੌਂਕ ਦੇ ਵਿੱਚ ਪਿਆ ਤੂੰ, ਕਿਹੜਾ ਸੋਫੀ ਬੰਦਾ ਪੈ ਜਾਊਗਾ ਉਰੇ ਸੜਕ ਦੇ ਵਿਚਾਲੇ? ਹੈਂ? ਕਾਹਦੇ ਵਾਸਤੇ ਪਿਆ ਤੂੰ? ਤੈਨੂੰ ਪਤਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਰਾਹ, ਇਹ ਸੰਗਤ ਜਾਂਦੀ ਆ, ਤੂੰ ਉਰੇ ਨਸ਼ੇ ਕਰਕੇ ਐ ਪਿਆ। ਕਿੱਥੇ ਰਹਿਣਾ, ਕਿੱਥੇ ਆ?
ਮਾਛੀਵਾੜੇ।
ਨਹੀਂ, ਕਿੱਥੇ, ਕਿਹੜੇ ਏਰੀਏ 'ਚ ਰਹਿਣੇ ਵਾਲਾ?
ਮਾਛੀਵਾੜੇ।
ਕਿੱਥੇ ਦਾ ਗਾ? ਯੂਪੀ ਤੋਂ, ਬਿਹਾਰ ਤੋਂ?
ਮਾਛੀਵਾੜੇ ਰਹਿਣਾ ਮੈਂ।
ਰਹਿਣੇ ਵਾਲਾ ਕਿਹੜੀ ਸਟੇਟ ਦਾ, ਯੂਪੀ ਦਾ, ਬਿਹਾਰ ਦਾ?
ਮਾਛੀਵਾੜੇ ਰਹਿਣਾ ਮੈਂ।
ਉਹ ਤਾਂ ਹੁਣ ਰਹਿਣਾ ਗਾ, ਪਿੱਛੋਂ ਕਿਹੜੀ ਸਟੇਟ ਤੋਂ ਆ ਤੂੰ?
ਪਿੱਛੇ ਕੋਈ ਨਹੀਂ ਸਟੇਟ ਹੈ।
ਹੈਂ?
ਮਾਛੀਵਾੜੇ ਦਾ ਮੈਂ।
ਪਿੱਛੋਂ ਕਿਹੜੇ? punjabi ਤਾਂ ਹੈ ਨਹੀਂ ਤੂੰ। ਕਿੱਥੇ ਦਾ, ਯੂਪੀ ਦਾ, ਬਿਹਾਰ ਦਾ? ਹੂੰ? ਪੱਤਰਕਾਰ ਆ ਮੈਂ, ਜਵਾਬ ਦੇ ਇੱਧਰ, ਫਿਰ ਐਵੇਂ ਪ੍ਰਸ਼ਾਸਨ ਬੁਲਾਉਣਾ ਪਊਗਾ ਉਰੇ।
ਬੁਲਾ ਲਓ, ਕੋਈ ਗੱਲ ਨਹੀਂ। ਮਾਛੀਵਾੜੇ ਦਾ ਮੈਂ।
punjabi ਤਾਂ ਹੈ ਨਹੀਂ ਤੂੰ।
punjab ਦਾ ਮੈਂ।
ਕਿੱਧਰੋਂ punjabi ਆ ਤੂੰ?
ਹੈਂ?
ਕੀ ਨਾਮ ਆ ਤੇਰਾ?
ਮਨੋਜ।
ਕਿੱਧਰੋਂ punjabi ਆ ਤੂੰ? ਕਿੱਥੇ ਦਾ, ਯੂਪੀ ਤੋਂ, ਬਿਹਾਰ ਤੋਂ?
punjab ਦਾ ਮੈਂ।
punjabi ਆਇਆ ਤੂੰ?
ਹੂੰ।
ਹੈਂ?
ਹੂੰ।
ਗੋਤ ਕੀ ਆ ਤੇਰਾ? ਸਰਨੇਮ ਕੀ ਆ?
ਘੁਮਿਆਰਾ।
ਹੈਂ?
ਘੁਮਿਆਰਾ, ਘੁਮਿਆਰਾ ਮੈਂ।
ਸਰਨੇਮ ਕੀ ਆ? ਗੋਤ ਕੀ ਆ? ਘੁਮਿਆਰਾਂ ਜੀ। ਸਰਨੇਮ ਕੀ ਆ ਤੇਰਾ? ਘੁਮਿਆਰਾਂ ਦਾ।
ਘੁਮਿਆਰਾ ਮੈਂ।
ਘੁਮਿਆਰ ਦਾ ਗੋਤ ਵੀ ਹੁੰਦਾ।
ਗੋਤ ਹੀ ਘੁਮਿਆਰ ਹੈ ਸਾਡਾ।
ਘੁਮਿਆਰ ਤਾਂ ਜਾਤ ਹੁੰਦੀ ਆ।
ਉਹੀ ਕਰੇ, ਘੁਮਿਆਰਾ ਮੈਂ।
ਘੁਮਿਆਰ ਤਾਂ ਜਾਤ ਹੁੰਦੀ ਆ, ਗੋਤ ਕੀ ਆ ਤੇਰਾ? ਹੁਣੇ ਪਤਾ ਲੱਗ ਜੂ punjabi ਆ ਕੀ ਆ ਤੂੰ।
ਮੈਂ ਘੁਮਿਆਰਾ ਕਹਿ ਤੇ ਰਿਹਾ।
ਘੁਮਿਆਰ ਤਾਂ ਜਾਤ ਆ, ਘੁਮਿਆਰ ਤਾਂ ਜਾਤ ਹੁੰਦੀ ਆ, ਗੋਤ ਕੀ ਆ?
ਹੂੰ?
ਗੋਤ ਕੀ ਆ? ਯਾਦਵ ਆ, ਸਾਹਨੀ ਆ, ਕੀ ਆ?
ਨਹੀਂ, ਕੁਛ ਨਹੀਂ ਗਾ, ਘੁਮਿਆਰਾ ਸੀ।
ਘੁਮਿਆਰ ਤਾਂ ਜਾਤ ਹੁੰਦੀ ਆ, ਪਰ ਇੱਥੋਂ ਹੀ ਪਤਾ ਲੱਗਦਾ ਝੂਠ ਬੋਲਦਾ ਤੂੰ, ਬਿਹਾਰੀ ਆ ਤੂੰ।
ਮੈਂ ਝੂਠ ਬੋਲ ਹੀ ਨਹੀਂ ਰਿਹਾ।
ਘੁਮਿਆਰ ਤਾਂ ਜਾਤ ਆ, ਫਿਰ ਗੋਤ ਦੱਸ ਤੇਰਾ, ਹੁਣੇ ਪਤਾ ਲੱਗ ਜੂ।
ਕਹਿ ਤੇ ਰਿਹਾ ਮੈਂ ਕਿਹਾ।
ਘੁਮਿਆਰ ਤਾਂ ਜਾਤ ਆ, ਘੁਮਿਆਰ ਤਾਂ ਜਾਤ ਹੁੰਦੀ ਆ, ਜਿਵੇਂ ਜੱਟ ਹੁੰਦਾ, ਘੁਮਿਆਰ, ਰਵਿਦਾਸੀਏ, ਇਹ ਤਾਂ ਜਾਤ ਆ, ਇਹ 'ਚ ਗੋਤ ਵੀ ਹੁੰਦੇ ਨੇ।
ਜੇ ਤੂੰ ਘੁਮਿਆਰ ਹੋਵੇ ਤੈਨੂੰ ਜਾਤ ਗੋਤ ਪਤਾ ਹੋਊਗਾ ਵੀ ਹਾਂ ਆਹ ਗੋਤ ਆ। ਇਹਦਾ ਝੂਠ ਬੋਲ ਰਿਹਾ ਤੂੰ, ਸੁਣਿਆ ਸੁਣਾਇਆ ਕਿਤੋਂ।
ਝੂਠ ਬੋਲ ਨਹੀਂ ਰਹੇ।
ਫਿਰ ਗੋਤ ਦੱਸ ਦੇ, ਪਤਾ ਲੱਗ ਜੂ।
ਘੁਮਿਆਰ ਹੈ।
ਘੁਮਿਆਰ ਤਾਂ ਜਾਤ ਆ ਯਾਰ, ਗੋਤ ਕੀ ਆ ਤੇਰਾ?
ਸਾਡਾ ਗੋਤ ਹੀ ਉਹੀ ਹੈ। ਘੁਮਿਆਰ।
ਗੋਤ ਘੁਮਿਆਰ ਕਿੱਥੋਂ ਆ punjabi? ਹੁਣੇ ਤੈਨੂੰ ਲੋਕ ਕਮੈਂਟਾਂ 'ਚ ਦੱਸ ਦੇਣਗੇ ਕਿਹੜੀ ਜਾਤ ਦਾ ਗੋਤ ਹੁੰਦਾ।
ਲਾ ਲਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠੇ ਵੈਸੇ।
ਤੇਰਾ ਆਧਾਰ ਕਾਰਡ ਦਿਖਾ।
ਆਧਾਰ ਕਾਰਡ ਹੈਗਾ ਸਾਡੇ ਕੋਲ।
ਦਿਖਾ।
ਘੁਮਿਆਰ ਆ ਅਸੀਂ।
ਦਿਖਾ ਤੇਰਾ ਆਧਾਰ ਕਾਰਡ।
ਆਧਾਰ ਕਾਰਡ ਹੁਣ ਨਹੀਂ ਦਿਖਾਉਣਾ।
ਤੂੰ ਘੁਮਿਆਰ ਜਾਤ ਨੂੰ ਵੀ ਬਦਨਾਮ ਕਰ ਰਿਹਾ ਉਰੇ ਬੈਠ ਕੇ, ਸ਼ਰਾਬ ਪੀ ਕੇ ਉਰੇ ਪਿਆ ਲੇਟਿਆ, ਤੂੰ ਕਹਿੰਦਾ ਮੈਂ ਘੁਮਿਆਰ ਆ। ਘੁਮਿਆਰਾਂ ਦਾ ਗੋਤ ਵੀ ਹੁੰਦਾ।
ਕੀ ਗੋਤ ਆ ਉਹਦਾ?
ਕੀ ਗੋਤ ਆ ਉਹੀ ਤਾਂ ਸੱਚ ਪਤਾ ਲੱਗਣਾ। ਜੇ ਘੁਮਿਆਰ ਹੋਊ ਉਹ ਦੱਸ ਦੂਗਾ ਮੇਰਾ ਇਹ ਗੋਤ ਆ। ਇੱਥੋਂ ਤਾਂ ਫੜਿਆ ਜਾਂਦਾ ਬੰਦਾ, ਉਹ ਝੂਠ ਬੋਲਦਾ ਸੱਚ ਬੋਲਦਾ।
ਕੋਈ ਲਾ ਲਓ, ਕੋਈ ਗੱਲ ਨਹੀਂ।
ਆਹ ਦੇਖੋ ਜੀ, ਆਹ ਨੰਬਰ ਹੈ ਇਹਦਾ। ਇਹ 11 ਵਜੇ ਤੋਂ ਉਰੇ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੇ ਰਸਤੇ ਤੇ, ਉਹ ਸਾਹਮਣੇ ਤੁਹਾਨੂੰ ਬੋਰਡ ਦਿਖਾ ਦਿੰਦਾ। ਆਹ ਦੇਖੋ ਗੁਰੂ ਘਰ ਨੂੰ ਰਾਹ ਜਾਂਦਾ। ਸਵੇਰ ਵਾਲੀ ਵੀਡੀਓ ਵੀ ਤੁਹਾਨੂੰ ਇਹਦੇ ਵਿੱਚ ਅਟੈਚ ਕਰ ਦਾਂਗੇ। ਸਵੇਰੇ 2 ਵਜੇ ਵੀ ਪਿਆ ਸੀਗਾ ਤੇ ਇੱਥੇ ਜਿਹੜਾ ਪਹਿਰੇ ਵਾਲਾ ਉਹਨੇ ਦੱਸਿਆ 11 ਵਜੇ ਦਾ ਇਹ ਨਸ਼ੇ ਕਰਕੇ ਪਿਆ ਉਰੇ। ਇਹ ਪ੍ਰਵਾਸੀ ਆ ਤੇ punjab ਨੂੰ ਬਦਨਾਮ ਕਰ ਰਿਹਾ ਹੈ, ਕਹਿੰਦਾ ਮੈਂ ਘੁਮਿਆਰ ਆ। ਹੁਣ ਇਹਨੂੰ ਦੱਸੋ, ਇਹ 'ਤੇ ਕਾਰਵਾਈ ਪ੍ਰਸ਼ਾਸਨ ਕਰੇ। ਇਹਨੂੰ ਵੀਡੀਓ ਨੂੰ ਅੱਗੇ ਲਿੰਕ ਕਰੋ DGP punjab ਨੂੰ ਵੀ ਜਿਹੜਾ ਬੰਦਾ ਝੂਠ ਬੋਲਦਾ ਇਹਦਾ ਮਤਲਬ ਇਹ ਕੋਈ ਗੈਰ ਕਾਨੂੰਨੀ ਕੰਮ ਕਰਕੇ ਆਇਆ ਤਾਂ ਹੀ ਝੂਠ ਬੋਲਦਾ। ਸੱਚਾ ਬੰਦਾ ਦੱਸ ਦਿੰਦਾ। ਪ੍ਰਵਾਸੀ ਕਿਹੜਾ ਕੋਈ ਮਾੜੀ ਜਾਤ ਆ ਜਾਂ ਕੋਈ ਮਾੜਾ ਉਹ ਆ, ਬੰਦਾ ਦੱਸ ਦਿੰਦਾ ਜਿਹੜਾ ਸੱਚਾ ਹੁੰਦਾ ਵੀ ਇੱਥੋਂ ਆ। ਇਹ ਝੂਠ ਬੋਲ ਰਿਹਾ। ਆਧਾਰ ਕਾਰਡ ਦਿਖਾ ਤੇਰਾ, ਦਿਖਾ ਆਧਾਰ ਕਾਰਡ।
ਇਹ ਆਧਾਰ ਕਾਰਡ ਤੁਸੀਂ ਕਰ ਲਓ ਜੀ, ਜਿਹੜੀ ਕਰਨੀ ਤੁਸੀਂ ਕਰ ਲਓ ਕੰਮ।
ਆਧਾਰ ਕਾਰਡ ਦਿਖਾ, ਆਧਾਰ ਕਾਰਡ।
ਸਾਡੇ ਕੋਲ ਸਭ ਕੁਝ ਹੈਗਾ।
ਦਿਖਾ ਆਧਾਰ ਕਾਰਡ ਤੇਰਾ, ਕੱਢ। ਕੱਢ ਆਧਾਰ ਕਾਰਡ।
ਸਾਡੇ ਕੋਲ ਸਭ ਕੁਝ ਹੈਗਾ, ਕਹਿ ਰਹੇ ਨੇ।
ਦਿਖਾ ਫਿਰ, ਦਿਖਾ ਕਿੱਥੇ ਆ ਸਭ ਕੁਝ ਤੇਰਾ, ਪਤਾ ਲੱਗੇ।
ਕੋਲ ਆ ਸਾਡੇ।
ਸਾਨੂੰ ਕੀ ਪਤਾ ਤੂੰ ਪਾਕਿਸਤਾਨੀ ਆ, ਕੌਣ ਆ ਤੂੰ।
ਕਰ ਲਓ ਜਿਹੜਾ ਕਰੋ ਤੁਸੀਂ।
ਦਿਖਾ ਆਧਾਰ ਕਾਰਡ ਇੱਧਰ। ਸੁਣਦਾ ਨਹੀਂ ਤੈਨੂੰ?
ਨਹੀਂ, ਮੈਨੂੰ ਨਹੀਂ ਹੋਣਾ।
ਖੜ ਜਾ।
punjab ਐਮਰਜੈਂਸੀ ਹੈਲਪਲਾਈਨ ਤੇ ਤੁਹਾਡਾ ਸਵਾਗਤ ਹੈ। ਜਾਰੀ ਰੱਖਣ ਲਈ 1 ਦਬਾਓ।
ਜੈ ਹਿੰਦ ਜੀ, punjab ਪੁਲਿਸ ਕੰਟਰੋਲ ਰੂਮ।
ਜੈਨ ਜੀ ਸਰ, ਮਾਛੀਵਾੜਾ ਸਾਹਿਬ ਤੋਂ ਬੋਲ ਰਹੇ ਹਾਂ। ਹੈਲੋ।
ਹੈਲੋ।
ਸਰ, ਮਾਛੀਵਾੜਾ ਸਾਹਿਬ ਤੋਂ ਬੋਲ ਰਹੇ ਹਾਂ ਜੀ।
ਕਿੱਥੋਂ?
ਮਾਛੀਵਾੜਾ ਸਾਹਿਬ ਤੋਂ ਜੀ।
ਹੈਲੋ।
ਹੈਲੋ। ਹੈਲੋ।
ਹੈਲੋ।
ਹਾਂਜੀ ਸਰ, ਮਾਛੀਵਾੜਾ ਸਾਹਿਬ ਤੋਂ ਬੋਲ ਰਹੇ ਹਾਂ ਜੀ। ਸਰ, ਇੱਥੇ ਨਾ ਇੱਕ ਬੰਦਾ ਨਸ਼ੇੜੀ ਰਾਤ ਦਾ 11 ਵਜੇ ਦਾ ਚੌਂਕ ਦੇ ਵਿਚਕਾਰ ਪਿਆ ਗਾ ਜੀ। ਮੋਟਰਸਾਈਕਲ ਗਿਰਿਆ ਪਿਆ ਅਤੇ ਆਪ ਲੰਬਾ ਪਿਆ ਗਾ। ਇਹ ਨਾ ਕੋਈ ਪਹਿਚਾਣ ਦੱਸ ਰਿਹਾ ਜੀ। ਇਹ ਸੰਗਤ ਜਾਂਦੀ ਆ ਵਿਚਾਲੇ, ਹਿੱਲਦਾ ਵੀ ਨਹੀਂ ਸੀ, ਬਹੁਤ ਔਖਾ ਉਠਾ ਲਿਆ ਗਾ ਜੀ। ਨਸ਼ੇ ਕਰਕੇ ਉਰੇ ਪਿਆ ਜੀ ਇਹ ਵਿਚਾਲੇ।
ਦੇਖ ਲਓ ਜੀ।
ਜੇ ਇਹਨੂੰ ਪੁੱਛਦੇ ਆ ਜੀ ਵੀ ਤੁਸੀਂ ਪਹਿਚਾਣ ਦੱਸ ਆਪਣੀ, ਕਿੱਥੇ ਦਾ ਰਹਿਣੇ ਵਾਲੇ ਆ, ਕੀ ਕਰਕੇ ਆਇਆ ਤੂੰ, ਕੀ ਕਰਨਾ ਹੈ ਉਰੇ, ਤਾਂ ਕੁਛ ਨਹੀਂ ਦੱਸ ਰਿਹਾ। ਕਹਿੰਦਾ ਜੋ ਕਰਨਾ ਕਰ ਲਓ। ਨਾਮ ਕੀ ਹੈ ਵੀ ਤੇਰਾ?
ਹੁਣ ਉਹ ਜੀ
ਮੇਰਾ ਕੁਲਵਿੰਦਰ ਸਿੰਘ ਜੀ। ਇਹ ਮਾਛੀਵਾੜਾ ਸਾਹਿਬ ਤੇ ਜੀ ਚਰਨ ਕਮਲ ਸਾਹਿਬ ਚੌਂਕ ਹੈ ਜੀ। ਗੁਰੂ ਘਰ ਨੂੰ ਜਾਣ ਵਾਲੇ ਰਸਤੇ ਦੇ ਵਿਚਾਲੇ ਪਿਆ ਜੀ। ਚਰਨ ਕਮਲ ਸਾਹਿਬ ਚੌਂਕ ਜੀ। ਹਾਂਜੀ। ਮੈਂ ਜੀ, ਹਾਂਜੀ ਪਿਆ ਜੀ, ਅਤੇ ਮੈਂ ਸਵੇਰੇ 2 ਵਜੇ ਵੀ ਲੰਘਿਆ ਜੀ ਗੁਰੂ ਘਰ ਨੂੰ, ਉਦੋਂ ਪਿਆ ਸੀ। ਪਹਿਰੇ ਵਾਲੇ ਨਾਲ ਗੱਲ ਕੀਤੀ, ਉਹ ਕਹਿੰਦਾ 11 ਵਜੇ ਦਾ ਪਿਆ ਵੀ ਅਸੀਂ ਉਠਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਉੱਠਦਾ ਨਹੀਂ ਹੈਗਾ। ਹਾਂਜੀ ਹਾਂਜੀ, ਖਾਸ ਜੀ ਮਾਛੀਵਾੜਾ ਸਾਹਿਬ। ਹਾਂਜੀ, ਧੰਨਵਾਦ ਸਰ। ਕਰੋ ਜੀ ਜ਼ਰੂਰ ਇਹਨੂੰ ਵੈਰੀਫਾਈ ਕਰੋ ਵੀ ਕੌਣ ਬੰਦਾ ਇਹ। ਹੁਣ ਇੱਥੋਂ ਨਾ ਜਾਈ ਨਾ, ਠੀਕ ਆ? ਸੁਣ ਗਿਆ? ਤੈਨੂੰ ਪਤਾ ਲੱਗ ਜੂ ਹੁਣ ਜਿਹੜਾ ਤੂੰ ਬਦਨਾਮ ਕਰਦਾ ਨਾ ਤੈਨੂੰ ਘੁਮਾਰ ਜਾਤ ਨੂੰ, ਗੈਰ ਕਾਨੂੰਨੀ ਕੰਮ ਕਰਕੇ ਪ੍ਰਵਾਸੀ।
ਕੋਈ ਗੱਲ ਨਹੀਂ। ਹੂੰ।
ਤੂੰ ਜੇ ਹੈਗਾ ਸੱਚਾ ਤੂੰ ਦੱਸ ਵੀ ਹਾਂ ਮੈਂ ਯੂਪੀ ਦਾ, ਬਿਹਾਰ ਦਾ, ਝੂਠ ਕਿਉਂ ਬੋਲਦਾ?
ਮੈਂ ਘੁਮਾਰ ਆ ਕਹਿ ਤੇ ਰਿਹਾ ਮੈਂ।
ਘੁਮਾਰ ਦੱਸ ਫਿਰ, ਗੋਤ ਦੱਸ ਤੇਰਾ, ਪਤਾ ਲੱਗ ਜਾਵੇ ਸੱਚ ਝੂਠ।
ਬਹੁਤ ਘੁਮਾਰ ਆ ਸਾਡਾ।
ਘੁਮਾਰ ਗੋਤ ਹੁੰਦਾ ਹੈ।
ਹੂੰ।
ਹਾਂ, ਇੱਥੋਂ ਹੀ ਪਤਾ ਲੱਗਦਾ ਤੇਰਾ ਸੱਚ ਝੂਠ।
ਕੋਈ ਗੱਲ ਨਹੀਂ, ਬੁਲਾ ਲਓ ਕਿਹਨੂੰ ਆ ਗਿਆ ਪੁੱਤ ਆਉਣ ਦੋ, ਕੋਈ ਗੱਲ ਨਹੀਂ।
ਆ ਰਹੇ ਨੇ, ਕੋਈ ਨਹੀਂ, ਆਉਂਦੇ ਨੇ, ਕੋਈ ਨਹੀਂ, ਫਿਕਰ ਨਾ ਕਰ। ਹੁਣੇ ਤੈਨੂੰ ਦੱਸ ਦੇਣਗੇ, ਆ ਨੰਬਰ ਤੇਰਾ ਆ ਗਿਆ ਤੇ।
ਇਹਦੇ ਲਾ ਦਿਓ, ਕੋਈ ਗੱਲ ਨਹੀਂ, ਹੋਰ ਲਾ ਦਿਓ ਸਟਿੱਕਰ, ਉਹ ਵੀ ਲਾ ਲਓ, ਅੱਗੇ ਵਾਲੇ ਵੀ ਦੇਖ ਲਿਓ।
PB 32 ਬਾਈ 1427। ਆ ਤੁਸੀਂ ਕਰ ਰਹੇ ਹੋ ਉਰੇ ਬਦਨਾਮ punjab ਨੂੰ, ਹੈ ਪੰਜਾਬੀਆਂ ਨੂੰ। ਹੁਣ ਪੰਜਾਬੀਆਂ ਦੀ ਜਾਤਾਂ ਨੂੰ ਵੀ ਟਾਰਗੇਟ ਕਰਨ ਲੱਗ ਗਏ ਤੁਸੀਂ। ਕਿੱਧਰੋਂ punjabi? ਤੇਰੀ ਸ਼ਕਲ ਪੰਜਾਬੀਆਂ ਵਾਲੀ ਆ, ਤੇਰਾ ਮੂੰਹ ਨਹੀਂ ਦਿਖਦਾ ਤੇਰਾ, punjabi ਕਹਿੰਦਾ ਤੂੰ। ਸਾਲੇ ਨਸ਼ੇ ਕਰਦੇ ਘਰੇ ਜਾ ਕੇ ਪਿਆ ਕਰੋ। ਔਰ ਤੈਨੂੰ ਗੁਰੂ ਘਰ ਵਾਲਾ ਰਾਹ ਹੀ ਦਿਖਦਾ। ਸ਼ਰਾਬ ਪੀਤੀ ਆ, ਰਾਤ ਦਾ ਉਰੇ ਚੌਂਕ ਦੇ ਵਿਚਾਲੇ ਪਿਆ, ਗੁਰੂ ਘਰ ਨੂੰ ਸੰਗਤ ਜਾ ਰਹੀ ਹੈ ਸਵੇਰ ਦੀ, ਹਿੱਲਦਾ ਨਹੀਂ। ਉੱਪਰ ਦੀ ਕਹਿੰਦਾ ਮੈਂ punjabi ਆ, ਕਹਿੰਦਾ ਘੁਮਾਰ ਆ ਮੈਂ। ਦੱਸ ਗੋਤ ਦੱਸ ਜੇ ਤੂੰ punjabi ਆ। ਇਹ ਪ੍ਰਵਾਸੀ ਹੁਣ ਜਾਤਾਂ ਨੂੰ ਵੀ ਬਦਨਾਮ ਕਰਨ ਲੱਗੇ ਪੰਜਾਬੀਆਂ ਦੀ।
ਦਾਰੂ ਪੀਤੀ ਸੀ?
ਹਾਂ, ਪੂਰੀ ਰਾਤ 11 ਵਜੇ ਦਾ ਪਿਆ ਇਹ ਉਰੇ।
ਕਿਤੇ ਕੰਮ ਕੁਮ ਕਰਕੇ ਆਇਆ ਹੋਣਾ।
ਕੰਮ ਕਰਕੇ ਆਇਆ ਸੀ ਉੱਧਰੋਂ।
ਕੰਮ ਕਰਕੇ ਸੜਕ ਦੇ ਵਿਚਾਲੇ ਪਊਗਾ ਜੀ?
ਹਲਵਾਈ ਹੈ ਇਹ, ਹਲਵਾਈ ਹੈ ਇਹ।
ਨਹੀਂ, ਸੜਕ ਦੇ ਵਿਚਾਲੇ ਪਊਗਾ। ਇਹ punjabi ਆ ਇਹ?
ਇਹ punjabi ਨਹੀਂ ਹੈਗਾ।
ਫਿਰ ਨਹੀਂ, punjabi ਝੂਠ ਬੋਲਦਾ ਫਿਰ, ਇਹ
ਇਹਨੂੰ ਪਤਾ ਸੀ।
ਨਹੀਂ, ਐਦਾਂ ਝੂਠ ਝੂਠ ਨਹੀਂ ਬੋਲਦਾ ਮੈਂ।
ਪੰਜਾਬੀਆਂ ਨੂੰ ਬਦਨਾਮ ਕਰਦਾ ਇਹ। ਝੂਠ ਬੋਲਦਾ ਜੀ, ਮੇਰੇ ਕੋਲ ਰਿਕਾਰਡਿੰਗ ਆ, ਮੇਰੇ ਕੋਲ
ਝੂਠ ਮੈਂ ਘੁਮਿਆਰ ਆ, ਮੈਂ ਕਹਿ ਤੇਰੇ ਘੁਮਿਆਰ ਆ।
ਨਹੀਂ ਤੈਨੂੰ ਨਹੀਂ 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 ਸੁਣ ਤਾਂ ਸਹੀ, ਤੈਨੂੰ ਲੋੜ ਕੀ ਸ਼ਰਾਬ ਪੀਣ ਦੀ, ਦੱਸ?
ਰਿਕਾਰਡਿੰਗ ਆ। ਕਿੱਧਰੋਂ ਕੁਮਾਰ ਆ ਇਹ?
ਕਾਹਨੂੰ ਮੈਂ ਕੰਮ ਤੋਂ ਆਇਆ।
ਬਾਲ ਬੱਚੇਦਾਰਾਂ ਨੂੰ ਘਰ ਬਾਰ।
11 ਵਜੇ ਦਾ ਜੀ ਸੜਕ ਦੇ ਵਿਚਾਲੇ ਕਿਹੜਾ ਕੰਮ ਕਰਕੇ? ਤੁਸੀਂ ਵੀ ਹਮਾਇਤ ਨਾ ਕਰੋ, ਇਹ ਬਹੁਤ ਗਲਤ ਕਰ ਰਹੇ ਨੇ, ਬਹੁਤ ਖਤਰਾ punjab ਲਈ ਇਹ।
ਨਹੀਂ, ਮੈਂ ਨਹੀਂ ਕਰਦਾ, ਨਹੀਂ ਹਮਾਇਤ ਨਹੀਂ ਕਰਦਾ ਵੀ ਇਹਦੀ ਤਾਂ ਗਲਤ ਗੱਲ ਆ ਵੀ ਬੱਚੇ ਦੇ ਘਰ ਆ, ਇੱਥੇ ਸ਼ਰਾਬ ਪੀ ਕੇ ਤੂੰ ਇੱਥੇ ਪਿਆ।
ਫਿਰ
ਇਹ ਗੱਲ
ਉੱਪਰ ਦੀ ਕਹਿੰਦਾ ਮੈਂ ਘੁਮਾਰ ਆ, punjabi ਆ ਕਹਿੰਦਾ ਮੈਂ।
ਹੈ ਨਹੀਂ, punjabi ਨਹੀਂ ਕਿਹਾ ਮੈਂ, ਘੁਮਿਆਰ ਆ ਮੈਂ ਕਿਹਾ, ਜਾਤ ਦਾ ਘੁਮਿਆਰ ਆ।
ਪੰਜਾਬੀਆਂ ਨੂੰ ਬਦਨਾਮ ਕਰਦੇ ਨੇ ਮੇਰੇ। ਤੂੰ punjabi ਕਿਹਾ ਯਾਰ, ਕਮਾਲ ਦੀ ਗੱਲ ਆ।
ਉਹ ਤੂੰ ਹੁਣ ਜਾਣਾ ਕਿਸ ਤਰ੍ਹਾਂ ਜਾਣਾ ਨਹੀਂ ਕਰਦਾ ਕੋਈ
ਮੇਰੇ ਕੋਲ ਰਿਕਾਰਡਿੰਗ ਆ ਸਾਰੀ।
ਘਰੇ ਚਲੇ ਜੀ ਮੈਂ।
ਨਹੀਂ ਫਿਰ ਤੂੰ ਮੈਂ ਅੱਛਾ।
ਮੈਂ ਕੰਪਲੇਂਟ ਲਿਖਾਤੀ ਜੀ ਇਹਦੀ, ਕੰਪਲੇਂਟ ਲਿਖਾਈ, ਆਉਂਦੀ ਆ ਪੁਲਿਸ।
ਠੀਕ ਹੈ।
ਹਾਂ, ਇੱਦਾਂ ਤੁਸੀਂ
ਪਤਾ ਲੱਗ ਜੂ ਉਹਨੂੰ ਜਿਹੜਾ ਝੂਠ ਬੋਲ ਕੇ ਬਦਨਾਮ ਕਰਦਾ ਇਹ।
ਨਹੀਂ ਇੱਦਾਂ ਨਹੀਂ ਕਰਦੇ ਹੁੰਦੇ, ਦੱਸ ਵੀ ਤੂੰ
ਨਹੀਂ ਨਹੀਂ,
ਵੀ ਤੂੰ ਸੱਚ ਬੋਲ ਵੀ ਤੂੰ, ਹਾਂ ਮੈਂ ਪ੍ਰਵਾਸੀ ਆ।
ਨਹੀਂ ਦਾਰੂ ਪੀਓ, ਨਹੀਂ ਨਹੀਂ ਦਾਰੂ ਪੀਓ, ਘਰ ਬਹਿ ਕੇ ਪੀਓ, ਸਾਰੇ ਸੌਖੇ ਆ।
ਘਰ ਬਹਿ ਕੇ ਪੀਵੇ ਜੀ, ਗੁਰੂ ਘਰ ਨੂੰ ਹਾਲਾ ਚੌਂਕ ਆ, ਗੁਰੂ ਘਰ ਨੂੰ ਸੰਗਤ ਜਾਂਦੀ ਆ ਸਵੇਰ ਦੀ।
ਹਾਂ ਹਾਂ ਹਾਂ,
ਸਵੇਰੇ ਮੈਂ 1:45 ਵਜੇ ਲੰਘਿਆ ਉਰੇ, ਉਦੋਂ ਵੀ ਸੜਕ ਦੇ ਵਿਚਾਲੇ ਪਿਆ ਸੀਗਾ ਇਹ।
ਇਹ ਤਾਂ ਹਰੀ ਗੱਲ ਮਾੜੀ ਹੈ ਥੋੜ੍ਹੀ ਆ।
ਖਾਣੇ ਦੇ ਆ ਇੱਧਰ ਉਸਤਾਦ ਜੀ ਨੂੰ ਛੱਡ ਆਉਣਾ ਸੀ, ਉਸ ਤੋਂ ਬਾਅਦ ਇੱਧਰ ਨੂੰ।
ਨਹੀਂ ਉਸਤਾਦ ਜੀ, ਫਿਰ ਤੈਨੂੰ ਉਰੇ ਵਿਚਾਲੇ ਸੜਕ ਤੇ ਸ਼ਰਾਬ ਪੀ ਕੇ ਗੁਰੂ ਘਰ ਨੂੰ ਜਾਂਦੇ ਰਾਹ ਤੇ ਪੈਣਾ ਉਹ ਤੁਸੀਂ।
ਨਹੀਂ ਫਿਰ ਤੂੰ ਸਾਈਡ ਤੇ ਲਾ, ਇੱਕ ਪਾਸੇ ਇੱਕ ਪਾਸੇ ਪੈ ਜਾਵੇ। ਹੋਰ ਠੀਕ ਆ, ਵਧੀਆ।
ਹਾਂਜੀ ਹਾਂਜੀ, ਵਧੀਆ ਜੀ। ਹਾਂ, ਹੁਣ ਦੱਸ ਪੰਜਾਬੀਆਂ ਨੂੰ, ਜਦ ਦਾ ਕਹਿੰਦਾ ਮੈਂ punjabi ਆ।
punjabi ਤੇ ਮੈਂ ਕਿਹਾ ਨਹੀਂ, ਘੁਮਿਆਰ ਆ ਮੈਂ।
ਤੂੰ ਕਹਿੰਦਾ ਮੈਂ punjab ਦਾ, ਕਿੱਥੇ ਦਾ? ਯੂਪੀ ਦਾ, ਬਿਹਾਰ ਦਾ?
punjab ਦਾ, ਮੈਂ punjab ਦਾ ਰਹਿਣਾ, 87 ਦਾ ਮੈਂ ਉਰੇ ਬੈਠਾ।
ਪਿੱਛੋਂ ਕਿੱਥੇ ਦਾ? ਸਟੇਟ ਕਿਹੜੀ ਆ ਤੇਰੀ? ਯੂਪੀ ਦਾ, ਬਿਹਾਰ ਦਾ?
ਹੈਂ?
ਯੂਪੀ ਦਾ ਕਾ ਬਿਹਾਰ ਦਾ ਪਿੱਛੋਂ?
ਬਿਹਾਰ ਤੋਂ।
ਫੇਰ ਜਦ ਦਾ ਝੂਠ ਕਿਉਂ ਬੋਲਦਾ ਨਹੀਂ? ਮੈਂ ਤੈਨੂੰ ਇਹੀ ਪੁੱਛ ਰਿਹਾ ਸੀ ਕਿਹੜੀ ਸਟੇਟ ਤੋਂ ਤੂੰ।
ਨਹੀਂ, ਮੈਂ ਕਿਹੜਾ ਕੋਈ ਚੋਰੀ ਕਰਿਆ ਕਿਸੇ ਮੈਂ ਕਿਹਾ ਮੈਂ ਕੋਈ ਡਾਕਾ ਤਾਂ ਨਹੀਂ।
ਨਹੀਂ, ਇਹ ਗਾਲ ਆ ਕੋਈ? ਫਿਰ ਤੂੰ ਇਹ ਲੁਕੋ ਕਿਉਂ ਰਿਹਾ ਸੀਗਾ?
ਮੈਂ ਕਾਹਦਾ ਡਾਕਾ ਮਾਰਨਾ?
ਤੈਨੂੰ ਮੈਂ ਕਿੰਨੀ ਵਾਰ ਪੁੱਛਿਆ, ਵੀਡੀਓ ਸਾਰੀ ਬਣੀ ਹੋਈ ਆ ਤੇਰੀ। ਤੂੰ ਕਿੰਨੀ ਵਾਰ ਕਿਹਾ ਸਵੇਰ ਦਾ ਵੀ ਮੈਂ ਤਾਂ punjabi ਆ, ਮੈਂ ਘੁਮਾਰ ਆ।
ਜੋ ਮਰਜ਼ੀ ਕਰੇ। ਮੈਂ ਕਿਹਾ ਸਰ ਜੀ ਤੁਸੀਂ
ਤੂੰ ਐਂ ਕਿਹਾ ਮੈਂ punjabi ਆ, ਮੈਂ ਘੁਮਿਆਰ ਆ।
ਜ਼ਿਆਦਾ ਮੈਂ ਕਿਹਾ ਘੁਮਾ ਮੈਂ
ਤੂੰ ਕਿਹਾ punjabi ਆ, ਮੈਂ punjab ਦਾ। ਮੈਂ ਕਿਹਾ ਤੈਨੂੰ ਮੈਂ ਬਾਰ-ਬਾਰ ਕਿੰਨੀ ਵਾਰ, 10 ਵਾਰ ਪੁੱਛਿਆ ਵੀ ਤੂੰ ਯੂਪੀ ਤੋਂ ਆ, ਬਿਹਾਰ ਤੋਂ।
ਮੈਂ ਘੁਮਾ ਮੈਂ ਕਿਹਾ ਸਰ ਜੀ ਤੁਸੀਂ ਜੋ ਮਰਜ਼ੀ ਕਰ ਲਿਓ, ਬੈਠੇ ਆਪਾਂ ਜੀ ਸਦਕੇ ਬੈਠੇ ਆਪਾਂ।
ਹੈਲੋ
ਹਾਂ, ਜੇ ਗਲਤ ਹੋਵੇ ਫਿਰ ਜੋ ਮਰਜ਼ੀ ਕਰੇ।
ਭਾਈ, ਇੱਥੇ ਮੈਂ ਜੀ ਇੱਥੇ ਖੜ੍ਹਾ ਚਰਨ ਕਮਲ ਸਾਹਿਬ ਚੌਂਕ 'ਚ।
ਚਰਨ ਕਮਲ ਸਾਹਿਬ ਚੌਂਕ ਤੇ ਬੈਠਾ ਬੈਠੇ ਹਾਂ ਅਸੀਂ।
ਇਹ ਇੱਕ ਪ੍ਰਵਾਸੀ ਹੈ ਜੀ, ਰਾਤ ਦਾ ਪਹਿਰੇ ਵਾਲੇ ਨਾਲ ਵੀ ਮੈਂ ਸਵੇਰੇ 2 ਵਜੇ ਵੀ ਗੁਰੂ ਘਰ ਨੂੰ ਜਾਂਦੇ ਹੋਏ ਦੇਖਿਆ ਜੀ ਇਹਨੂੰ। ਉਰੇ ਸੜਕ ਦੇ ਵਿਚਾਲੇ ਪਿਆ ਸੀ, ਮੋਟਰਸਾਈਕਲ ਸਿੱਟਿਆ ਹੋਇਆ, ਸੜਕ ਦੇ ਵਿਚਾਲੇ ਪਿਆ ਸੀ ਬਿਲਕੁਲ। ਅਤੇ ਹੁਣ ਸੰਗਤ ਵੀ ਜਾ ਰਹੀ ਸੀਗੀ ਅਤੇ ਹੁਣ ਆ ਕੇ ਦੇਖਿਆ ਦੁਬਾਰੇ ਫੇਰ ਮਤਲਬ ਉੱਕਣੇ ਪਿਆ ਸੀਗਾ।
ਨਹੀਂ ਬੈਠੇ
ਹੁਣ ਠਾਲਿਆ ਹਿਲਾ ਹਲੂ ਕੇ ਬਹੁਤ ਔਖਾ। ਉੱਪਰ ਦੀ ਇਹ ਉਹ ਕਰਦਾ, ਕਹਿੰਦਾ ਜੋ ਕਰਨਾ ਕਰ ਲਓ, ਕਹਿੰਦਾ ਮੈਂ ਤਾਂ ਇੱਕਣੇ ਪਊਂਗਾ।
ਨਹੀਂ ਜੀ, ਗਲਤ ਗੱਲ ਹੈ।
ਸੰਗਤ ਜਾਂਦੀ ਆ ਜੀ, ਚਰਨ ਕਮਲ ਸਾਹਿਬ ਚੌਂਕ ਦੇ ਵਿੱਚ ਪਿਆ ਸੀ ਬਿਲਕੁਲ। ਬਈਆ ਜੀ, ਕਹਿੰਦਾ punjabi ਆ। ਪਹਿਲਾਂ ਜਦ ਦਾ ਤਾਂ ਮੇਰੇ ਕੋਲ ਸਾਰੀ ਰਿਕਾਰਡਿੰਗ ਆ, ਜਦ ਦਾ ਤਾਂ ਐਂ ਕਹੀ ਗਿਆ, ਕਹਿੰਦਾ ਮੈਂ punjabi ਆ, ਕਹਿੰਦਾ ਘੁਮਾਰ ਆ।
ਪੰਮੀ ਭਾਜੀ ਬੋਲ ਰਹੇ ਨੇ,
ਮੈਂ ਫਿਰ ਦੱਸ ਜਦੋਂ punjabi ਆ। ਕਿੱਥੇ ਦਾ ਹੈਗਾ?
ਪੰਮੀ ਭਾਜੀ ਨੇ ਇਹ ਬੋਲ ਰਹੇ ਨੇ, ਸਾਨੂੰ ਪੁੱਛੋ ਕਮਨ ਉਹੀ ਬੋਲ ਰਹੇ ਮਾਛੀਵਾੜੇ ਤੋਂ।
ਪਤਾ ਨਹੀਂ ਕਿਹੜਾ ਕਹੀ ਜਾਂਦਾ ਜੀ, ਪੰਮੀ ਭਾਜੀ ਕਹਿੰਦਾ।
ਪੰਮੀ ਭਾਜੀ ਨੇ ਬੋਲ ਰਹੇ ਨੇ।
ਠੀਕ ਹੈ ਜੀ।
ਇਹ ਤਾਂ ਮੌਜਾਂ ਕਰਦਾ ਸੀ ਵਿਚਾਰਾ ਯਾਰ।
ਹੈਂ ਜੀ?
ਇਹ ਤਾਂ ਮੌਜਾਂ ਕਰਨ ਲੱਗਿਆ ਸੀ ਕਿੱਦਾਂ।
ਹਾਂਜੀ, ਮੈਂ ਖੜ੍ਹਿਆ ਜੀ, ਖੜ੍ਹਿਆ। ਠੀਕ।
ਇਹ ਤਾਂ punjab ਦੀ ਮੌਜ ਆ।
ਕਹਿੰਦਾ punjabi ਆ ਮੈਂ, ਘੁਮਿਆਰ ਆ ਕਹਿੰਦਾ ਮੈਂ।
punjabi ਤਾਂ ਨਹੀਂ ਹੈਗਾ।
ਮੈਂ ਕਿਹਾ ਗੋਤ ਦੱਸ ਫਿਰ ਜਦ ਦਾ। ਹੁਣ ਮੰਨਿਆ ਆ ਕੇ, ਕਹਿੰਦਾ ਬਿਹਾਰ ਦਾ ਗਾ। ਹੁਣ punjab ਦੀਆਂ ਜਾਤਾਂ ਨੂੰ ਵੀ ਟਾਰਗੇਟ ਕਰਨ ਲੱਗ ਗਏ, ਪੰਜਾਬੀਆਂ ਨੂੰ ਵੀ। ਤਾਂ ਆ ਵੀ ਅਗਲੇ ਗੱਲ punjabi ਤੇ ਆਵੇ ਵੀ punjabi ਪਿਆ ਸ਼ਰਾਬੀ।
ਇਹ ਹਲਵਾਈ ਦਾ ਕੰਮ ਨਹੀਂ ਕਰਦਾ।
ਹਲਵਾਈ ਤਾਂ 11 ਵਜੇ ਦਾ ਪਿਆ ਜੀ। ਮੈਂ ਪਹਿਰੇ ਵਾਲੇ ਪੁੱਛਿਆ ਸਵੇਰੇ 1:45 ਵਜੇ ਜਾਂਦੇ ਵੇ, ਜਦ ਵੀ ਇੱਕਣੇ ਪਿਆ ਸੀ। ਜਦ ਵੀ ਮੈਂ ਹਿਲਾ ਲੂ ਕੇ ਗਿਆ, ਮੈਂ ਭਾਈ ਗੁਰੂ ਘਰ ਨੂੰ ਸੰਗਤ ਨੇ ਵੀ ਜਾਣਾ ਹੁਣ, ਵੀ ਲੇਡੀਜ਼ ਵੀ ਜਾਂਦੀਆਂ ਨੇ, ਅਗਲੇ ਡਰਦੀਆਂ ਨੇ ਬੀਬੀਆਂ। ਮੈਂ ਉਰੋਂ ਹਿੱਲੇ ਜਾਵੇ, ਹਿੱਲਿਆ ਹੀ ਨਹੀਂ। ਜਦ ਉਹ ਦੱਸਿਆ, ਕਹਿੰਦਾ 11 ਵਜੇ ਦਾ ਪਿਆ, ਕਹਿੰਦਾ ਅਸੀਂ ਵੀ ਬਹੁਤ ਠਾਲਿਆ, ਕਹਿੰਦਾ ਹਿੱਲਿਆ ਹੀ ਨਹੀਂ। ਉੱਪਰ ਦੀ ਰੋਹ ਮਾਰਦਾ, ਕਹਿੰਦਾ ਕਰ ਲਓ ਜੋ ਕਰਨਾ, punjabi ਆ ਕਹਿੰਦਾ ਮੈਂ, ਘੁਮਿਆਰ ਆ।
ਤੁਸੀਂ ਵੀਡੀਓ ਦੇਖ ਲਓ ਕੋਈ।
ਵੀਡੀਓ ਦੇਖ ਕੇ ਲੈਣੇ, ਪਤਾ ਲੱਗ ਜੂ ਉਹਦਾ ਸੱਚ ਝੂਠ ਕੌਣ ਆ, ਉਹ ਤਾਂ ਆ ਹੀ ਜਾਣੀ ਹੈ ਵੀਡੀਓ ਤਾਂ ਹੁਣ ਪੂਰੀ ਦੁਨੀਆ ਦੇਖੂ ਤੇਰੀ।
ਆ ਹੀ ਜਾਣੀ ਹੈ ਵੀਡੀਓ, ਵੀਡੀਓ ਤਾਂ ਆ ਹੀ ਜਾਣੀ ਆ। ਉਸ ਤੋਂ ਬਾਅਦ ਜੁੱਤੀ ਜਿਹੜੀ ਫਿਰਨੀ ਆ ਉਹਦਾ ਕੀ ਬਣੂਗਾ?
ਹੁਣ ਅਖੀਰ 'ਚ ਆ ਕੇ ਮੰਨਿਆ। ਉਹ ਵੀ ਅੰਕਲ ਉਰੋਂ ਆਏ ਨੇ, ਉਹ ਜਾਣਦੇ ਸੀਗੇ, ਉਹਨਾਂ ਨੇ ਦੱਸਿਆ, ਕਹਿੰਦੇ punjabi ਨਹੀਂ ਹੈਗਾ। ਫੇਰ ਮੰਨਿਆ, ਕਹਿੰਦਾ ਹਾਂ ਮੈਂ ਬਿਹਾਰ ਤੋਂ ਆ। ਜਦ ਐਂ ਕਹੀ ਗਿਆ punjabi ਆ ਮੈਂ ਤਾਂ ਘੁਮਿਆਰ ਆ। ਮੈਂ ਗੋਤ ਤਾਂ ਦੱਸ, ਮੈਨੂੰ ਪਤਾ ਸੀ ਵੀ ਇੱਥੋਂ ਹੀ ਪਤਾ ਲੱਗ ਜਾਣਾ ਵੀ ਘੁਮਿਆਰ ਤਾਂ ਕਿਸੇ ਤੋਂ ਸੁਣ ਲਿਆ ਇਹਨੇ ਵੀ punjab ਦੀ ਜਾਤ ਹੁੰਦੀ ਹੈ ਘੁਮਿਆਰ, ਇਹਨੂੰ ਗੋਤ ਨਹੀਂ ਪਤਾ ਵੀ punjab ਦੇ ਕਿਹੜੇ ਹੁੰਦੇ ਨੇ। ਮੈਂ ਗੋਤ ਦੱਸ ਦੇ ਫਿਰ ਤੇਰਾ।
ਆਪਾਂ ਚਲੋ ਇਹ ਨਹੀਂ ਕਹਿੰਦੇ ਜੀ ਸਾਰੇ ਪ੍ਰਵਾਸੀ ਹੋਵੇ, ਪਰ ਸੱਚ ਬੋਲਣਾ ਚਾਹੀਦਾ ਬੰਦੇ ਨੂੰ ਜੇ ਸਹੀ ਆ ਇਹ।
ਤਾਂ ਹੀ ਤਾਂ ਸਾਲੇ ਇੱਧਰ ਨੂੰ ਮੂੰਹ ਕਰਦੇ ਨੇ।
ਹਾਂ, ਇਹ ਬਦਨਾਮ ਕਰਦੇ ਨੇ ਹੁਣ punjab ਨੂੰ। ਹੁਣ ਰਾਤ ਦਾ ਪਿਆ ਗਾ, ਅਗਲਾ ਜਿਹੜਾ ਦੇਖਦਾ ਵੀਡੀਓ ਅਗਲਾ ਕਹਿੰਦਾ ਲੈ ਵੀ punjabi ਪਏ ਨੇ। punjab ਨੂੰ ਤਾਂ ਹੀ ਟਾਰਗੇਟ ਹੋ ਰਿਹਾ, ਕਹਿੰਦੇ punjabi ਨਸ਼ੇੜੀ ਨੇ, ਨਸ਼ੇੜੀ ਤਾਂ ਇਹ ਨੇ। ਹੁਣ ਲੁਧਿਆਣੇ ਅਸੀਂ ਕਿੰਨੇ ਫੜੇ ਨੇ, ਉਹ ਫਲੂਡ ਕੀ ਪੀਂਦੇ ਨੇ, ਸਾਰੇ ਪ੍ਰਵਾਸੀ ਨੇ ਜਿੰਨੇ। ਨੌ ਬਦਨਾਮ punjab ਦਾ। Punjabi ਬੋਲਣੀ ਸਿੱਖ ਗਏ, punjab ਦੇ ਜੜ੍ਹਾਂ 'ਚ ਤੇਲ ਪਾਉਣ ਲੱਗ ਗਏ। ਹੁਣ ਦੇ ਜਵਾਬ। ਸਤਿ ਸ਼੍ਰੀ ਅਕਾਲ ਜੀ। ਇਹ 11 ਵਜੇ ਦਾ ਪਿਆ ਜੀ। ਮੈਂ ਸਵੇਰੇ 2 ਵਜੇ ਵੀ ਗੁਰੂ ਘਰ ਗਿਆ, ਜਦ ਵੀ ਪਿਆ ਦੀ ਮੇਰੇ ਕੋਲ ਸਾਰੀ ਉਦੋਂ ਦੀ ਵੀ ਰਿਕਾਰਡਿੰਗ ਹੈਗੀ ਇਹਦੀ। ਆ ਕੇ ਇਹਨੂੰ ਪੁੱਛਿਆ, ਮਤਲਬ ਬਹੁਤ ਗਲਤ ਤਰੀਕੇ ਨਾਲ ਬੋਲਦਾ, ਕਹਿੰਦਾ ਜੋ ਕਰਨਾ ਕਰ ਲਓ, ਮੈਂ punjabi ਆ, ਕਹਿੰਦਾ ਘੁਮਿਆਰ ਆ। ਮੈਂ ਤੂੰ ਦੱਸ ਵੀ ਹੈਗਾ ਆਪਣੀ ਪਹਿਚਾਣ ਦੱਸ। ਪਹਿਚਾਣ ਨਹੀਂ ਇਹਨੇ ਦੱਸੀ ਜੀ ਬੰਦੇ ਨੇ।
ਰਾਤ ਤੂੰ ਇੱਥੇ ਬੈਠਾ ਸੀ, ਚੌਂਕੀਦਾਰ ਤੇਰੇ ਕੋਲ ਖੜਾ ਸੀ। ਮੈਂ ਇੱਧਰੋਂ ਆਇਆ 10 ਸਾਢੇ ਵਜੇ, ਜਦ ਤੂੰ ਬੈਠਾ ਇੱਥੇ। ਹੁਣ ਤੂੰ ਘਰੇ ਕਿਉਂ ਨਹੀਂ ਜਾਂਦਾ ਰਾਤ ਦਾ? ਫਿਰ ਤੂੰ ਔਖਾ ਬੋਲਦਾ। ਜੇ ਤੈਨੂੰ ਮਾੜਾ ਕੀ ਮਾੜਾ ਕਹਿਤਾ ਤੈਨੂੰ ਦੱਸ ਮੈਨੂੰ ਕੀ ਮਾੜਾ ਕਹਿਤਾ?
ਨਹੀਂ ਸਰ ਜੀ, ਜੇ ਮਾਰਨ ਨਹੀਂ ਕਿਹਾ ਮੈਂ ਤਾਂ ਉਹ ਖਾਧੀ ਪੀਤੀ ਸੀ,
ਨਹੀਂ, ਸ਼ਰਾਬ ਪੀਤੀ ਹੋਈ ਆ ਭੈਣ ਚੋਦ, ਤੈਨੂੰ ਮੈਂ ਛੱਡ ਕੇ ਗਿਆ ਇੱਥੇ।
ਖਾਧੀ ਪੀਤੀ।
ਸਗਾ ਮੈਂ ਚੌਂਕੀਦਾਰ ਨੂੰ ਮੈਂ ਕਹਿ ਕੇ ਗਿਆ, ਮੈਂ ਕਿਹਾ ਛੇੜਿਓ ਨਾ, ਸ਼ਰਾਬੀ ਆਪੇ ਚਲੇ ਜਾਊਗਾ।
ਸੰਗਤ ਜਾਂਦੀ ਆ ਜੀ ਗੁਰੂ ਘਰ, ਬੀਬੀਆਂ ਵੀ ਜਾਂਦੀਆਂ ਨੇ। ਹਾਂ
ਜੇ ਆਪਾਂ ਇਹਨੂੰ ਛੇੜਾਂਗੇ ਉੱਠ ਕੇ ਤੁਰੂਗਾ, ਸੱਟ ਚਪੇੜ ਖਾਊਗਾ।
ਹਾਂ ਹਾਂ, ਸੱਟ ਪੇਟ ਗਾਉ।
ਨਹੀਂ, ਤਾਂ ਹੀ ਇੱਥੇ ਪੈ ਗਏ ਸੀ।
ਨਹੀਂ, ਇੱਥੇ ਬੈਠਾ ਵਿਚਾਲੇ ਬੈਠਾ ਸੀ ਤੂੰ। ਹੁਣ ਤੈਨੂੰ ਕੀ ਮਾੜਾ ਕਹਿਤਾ ਉਹਨੇ ਬੰਦੇ ਨੇ?
ਨਹੀਂ, ਕੋਈ ਕਿਸੇ ਨੇ ਕਿਉਂ ਮਾਰਿਆ?
ਫੇਰ ਤੂੰ ਆਕੜਦਾ ਕਿਉਂ ਹੈ?
ਨਹੀਂ, ਮੈਂ ਕਿਸੇ ਨਾਲ ਨਿਕਲਿਆ ਸਰ ਜੀ।
ਹੈਂ?
ਮੈਂ ਜੀ ਇਹਦੀ ਸਿਰਫ ਪਹਿਚਾਣ ਪੁੱਛੀ ਆ, ਮੈਂ ਪਹਿਚਾਣ ਦੱਸ ਵੀ ਕੌਣ ਆ ਵੀ ਤੂੰ ਪ੍ਰਵਾਸੀ ਆ, ਵੀ punjab ਨੂੰ ਕਿਉਂ ਬਦਨਾਮ ਕਰਦਾ?
ਮੈਨੂੰ ਇਹ ਪੁੱਛਿਆ ਕਿ ਕਿੱਥੋਂ ਆ, ਮੈਂ ਕਿਹਾ ਘੁਮਾਣ ਆ, ਮੈਂ ਕਿਹਾ ਜਾਤ ਦਾ ਘੁਮਾਣ ਆ, ਮੈਂ ਕਿਹਾ ਮੈਂ ਖਾਧੀ ਪੀਤੀ, ਮੈਂ ਪੈ ਗਿਆ ਸੀ ਉਰੇ, ਬਹਿ ਗਏ ਸੀ।
ਤੂੰ ਪੈਣ ਦਾ ਰਸਤਾ ਵਿਚਾਲੇ ਪਿਆ ਤੂੰ। ਤੈਨੂੰ ਮੈਂ ਛੇੜ ਜਾਣ ਕੇ ਨਹੀਂ ਛੇੜਿਆ ਵੀ ਸ਼ਰਾਬੀ ਉੱਠ ਕੇ ਤੁਰੂਗਾ, ਕਿਤੇ ਵੱਜੂਗਾ, ਪਿਆ ਰਹਿਣ ਦੇ।
ਹਾਂਜੀ, ਗਲਤੀ, ਸੌਰੀ ਸਰ ਜੀ।
ਮੈਂ ਚੌਂਕੀਦਾਰ ਨੂੰ ਕਹਿ ਕੇ ਗਿਆ ਸੀਗਾ,
ਬਾਈ
ਸੌਰੀ।
ਚੌਂਕੀਦਾਰ ਤੇਰੇ ਕੋਲ।
punjab ਨੂੰ ਬਦਨਾਮ ਕਰਦੇ ਨੇ।
ਫਿਰ ਤੂੰ ਉਲਟਾ ਸਹੀ ਤਰੀਕੇ ਨਾਲ ਰਹਿ।
ਮੈਂ ਇਹਨੂੰ ਬਾਰ-ਬਾਰ ਪੁੱਛਿਆ, ਮੈਂ ਪਹਿਚਾਣ ਦੱਸ ਵੀ ਤੂੰ ਪ੍ਰਵਾਸੀ ਆ, ਨਾ ਜੀ ਕਹਿੰਦਾ ਮੈਂ ਘੁਮਿਆਰ ਆ। ਮੈਂ ਘੁਮਿਆਰ ਆ, ਫਿਰ ਕੋਈ ਸਰਨੇਮ ਦੱਸ ਦੇ, ਮੈਨੂੰ ਪਤਾ ਸੀ ਇਹ ਝੂਠ ਬੋਲਦਾ।
ਇੰਨੀ ਗੱਲ ਪਹਿਲਾਂ ਹੀ ਤੂੰ ਕਹਿਣ ਦਾ ਤੇ ਕਿਹੜੀ ਗੱਲ ਸੀ?
ਉਹ ਇੱਥੇ ਪੈ ਜਾਂਦਾ, ਇੱਧਰ
ਨਹੀਂ, ਸੌਰੀ ਸਰ ਜੀ, ਮੈਂ ਨਾ ਖਾ ਪੀ ਕੇ ਆਇਆ ਸੀ ਮੈਂ।
ਖਾ ਪੀ ਕੇ ਥੋੜੀ ਖਾ ਪੀ ਲਓ, ਸੱਟ ਪੇਟ ਲੱਗੂ, ਕੋਈ ਨੁਕਸਾਨ ਹੋ ਜੂ।
ਇੱਧਰ ਸਾਈਡ ਤੇ ਪੈ ਜਾਂਦਾ। ਸਾਨੂੰ ਪਤਾ ਹੀ ਨਹੀਂ ਕੁਛ।
ਹੁਣ ਬੀਬੀਆਂ ਜਾਂਦੀਆਂ ਨੇ, ਬੱਚੇ, ਸੰਗਤ ਜਾਂਦੀ ਆ ਸਵੇਰੇ ਜੀ, ਉਰੇ ਵਿਚਾਲੇ ਇਹ ਸ਼ਰਾਬ ਪੀ ਕੇ ਪਿਆ।
ਮੈਂ ਤਾਂ
ਦੱਸੋ ਇਹ ਬੇਅਦਬੀ ਉਹ ਕਰ ਰਿਹਾ ਹੈਗਾ, ਗੁਰੂ ਘਰ ਨੂੰ ਜਾਂਦੀ ਸੰਗਤ ਪਿੱਛੇ ਮੁੜ ਜੂਗੀ।
ਚੱਲ ਤੁਰ ਘਰ ਨੂੰ, ਚਲੋ ਤੁਰ।
ਮੈਂ ਚੱਲੇ ਸਰ, Okay okay.
ਮਾੜਾ ਮੋਟਾ ਆਪਣੇ ਆਪ ਨੂੰ ਦੇਖਣਾ।
ਪਹਿਚਾਣ ਦੱਸੀ ਦੀ ਹੁੰਦੀ ਆ ਆਪਣੀ ਜੇ ਸਹੀ ਹੋਵੇ।
ਨਹੀਂ, ਮੈਂ ਜਾਤ ਦਾ ਘੁਮਾਰ ਹੈ ਜੀ।
ਯਾਰ ਘੁਮਿਆਰ, ਮੈਂ ਤੈਨੂੰ ਕਿਹਾ ਸਰਨੇਮ ਦੱਸ ਜੇ ਤੂੰ punjabi ਆ।
ਚੱਲ ਕੋਈ ਨਹੀਂ।
ਉਰੇ ਦਾ punjab ਨੂੰ ਬਦਨਾਮ ਕਰਦੇ ਹੋ ਨਾ ਤੁਸੀਂ ਨਸ਼ੇ ਕਰਕੇ, ਅਗਲਾ ਕਹੂ punjabi ਨਸ਼ੇ ਕਰਕੇ ਪਏ ਨੇ। ਤੂੰ ਆਹ ਦੱਸ ਦੇ ਵੀ ਹਾਂ ਭਾਈ ਮੈਂ ਬਿਹਾਰ ਤੋਂ ਆ ਪਿੱਛੋਂ, ਤੈਨੂੰ ਮੈਂ ਇਹੀ ਪੁੱਛਿਆ ਵੀ ਕਿਹੜੀ ਸਟੇਟ ਦਾ ਤੂੰ।
ਨਾ ਤਾਂ punjab ਦਾ ਕੋਈ ਨਾਮ
ਜਿੰਨੇ ਮੈਂ ਪਹਿਲਾਂ ਲੁਧਿਆਣੇ ਫੜੇ ਨੇ ਉਹ ਵੀ ਸਾਰੇ ਪ੍ਰਵਾਸੀ ਨਸ਼ੇ ਵਾਲੇ ਦੇ, ਧੱਬਾ ਲੱਗਦਾ ਪੰਜਾਬੀਆਂ ਦੇ ਵੀ punjabi ਨਸ਼ੇ ਕਰਦੇ ਨੇ।
ਧੰਨਵਾਦ ਸਰ ਬਹੁਤ ਬਹੁਤ ਜੀ। ਸੋ ਪ੍ਰਸ਼ਾਸਨ ਵੱਲੋਂ ਭੇਜ ਦਿੱਤਾ ਗਿਆ ਇਹਨੂੰ। ਧੰਨਵਾਦ ਜੀ। ਇਹ ਭਈਆਂ ਦੇ ਬੱਚੇ ਕੁਛ ਕਰਕੇ ਭੱਜੇ ਨੇ ਇੱਥੋਂ। ਪ੍ਰਵਾਸੀਆਂ ਦੇ ਬੱਚੇ ਇੱਥੇ ਚੌਂਕ 'ਚੋਂ ਭੱਜੇ ਨੇ, ਕੁਛ ਕਰ ਰਹੇ ਸੀ ਅੱਗ ਲਾ ਕੇ। ਇੱਧਰ ਨੂੰ ਕਿਤੇ ਭੱਜੇ ਨੇ, ਇਹ ਚੌਂਕ 'ਚ ਬੈਠੇ ਕੁਛ ਕਰ ਰਹੇ ਸੀਗੇ। ਦੋ ਜਵਾਕ ਸੀਗੇ ਉੱਥੇ ਬੈਠੇ, ਭੱਜੇ ਆਏ, ਕੁਛ ਅੱਗ ਲਗਾ ਕੇ ਕੁਛ ਕਰ ਰਹੇ ਸੀ ਚੌਂਕ 'ਚ ਬੈਠੇ।